ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਅਸੀਂ ਫੇਰ ਪਹੁੰਚੇ ਹਾਂ ਕੁਦਰਤ ਪ੍ਰੇਮੀ, ਵਾਤਾਵਰਨ ਪ੍ਰੇਮੀ ਸਾਡਾ ਮੇਰੇ ਚਾਚਾ ਜੀ ਨੇ ਜਸਵੀਰ ਸਿੰਘ ਜੀ, ਜੱਸੀ ਜਵੰਦੇ ਦੇ ਨਾਂ ਨਾਲ ਜਾਣੇ ਜਾਂਦੇ ਨੇ, ਸਾਡੇ ਪਿੰਡ ਟਿੱਬੇ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਉਹਨਾਂ ਨੇ ਜਿਹੜੀ ਐਤਕੀਂ ਜਿਹੜੀ ਜੀਰੀ ਬੀਜੀ ਹੈ, ਜੀਰੀ ਦੀ ਫਸਲ ਆ, ਮੇਰੇ ਮਗਰ ਜੀਰੀ ਆ ਉਹਨਾਂ ਦੀ, ਇਹ ਜਿਹੜੀ ਜੀਰੀ ਦੀ ਫਸਲ ਹੈ। ਸੋ ਵੀਰੇ ਐਤਕੀਂ ਉਹਨਾਂ ਨੇ ਜੀਰੀ ਦੇ ਵਿੱਚ ਹਾਲੇ ਤੱਕ ਨਾ ਕੋਈ ਰੇਹ, ਨਾ ਕੋਈ ਸਪਰੇਅ, ਕੁਛ ਵੀ ਨਹੀਂ ਕਰਿਆ, ਸਿਰਫ ਦੇਸੀ ਖਾਦ ਤੋਂ ਇਲਾਵਾ ਹੋਰ ਕੁਛ ਨਹੀਂ ਪਾਇਆ। ਜੋ ਆਪਾਂ ਚਾਚਾ ਜੀ ਨਾਲ ਕਰਦੇ ਹਾਂ ਗੱਲਾਂ ਵੀ ਉਹਨਾਂ ਨੇ ਜਿਹੜੀ ਇਹ ਜੀਰੀ ਐਤਕੀਂ ਬੀਜੀ ਹੈ ਉਹ ਕਿਵੇਂ ਬੀਜੀ ਹੈ ਤੇ ਇਹਦੇ ਵਿੱਚ ਉਹਨਾਂ ਨੂੰ ਹਾਲੇ ਤੱਕ ਜਿਹੜਾ ਇਹਦਾ ਰਿਜ਼ਲਟ ਕੀ ਮਿਲ ਰਿਹਾ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਜਮਾ ਠੀਕ ਠਾਕ।
ਅੱਛਾ, ਐਤਕੀਂ ਜਿਹੜੀ ਜੀਰੀ ਬੀਜੀ ਇਹ ਆਪਾਂ, ਇਹਦੇ ਹਾਲੇ ਤੱਕ ਕੋਈ ਰੇਹ ਸਪਰੇਅ ਜਮੇ ਨਹੀਂ?
ਹਾਂਜੀ, ਜਮਾ ਬਿਲਕੁਲ ਕੁਛ ਨਹੀਂ ਪਾਇਆ ਚਾਹੇ ਤੱਕ ਆਪਾਂ।
ਠੀਕ ਹੈ।
ਇਹਦੇ 'ਚ ਇੱਕ ਦੀ ਆਪਾਂ ਇੱਕ ਰਿਜ਼ਲਟ ਹੋਰ ਕੱਢ ਕੇ ਦੇਖਿਆ, ਇਹਦੇ 'ਚ ਕੱਖਾਂ ਵਾਲੀ ਦਵਾਈ ਵੀ ਨਹੀਂ ਪਾਈ ਆਪਾਂ।
ਅੱਛਾ
ਇਹਦੇ 'ਚ ਪਾਣੀ ਵਧੀਆ ਖੜਦਾ ਵਾਹਣ 'ਚ, ਪਾਣੀ ਚਲੋ ਆਪਣੇ ਕੋਲੇ ਹੈ ਵੀ ਵਾਧੂ। ਇਹਦੇ 'ਚ ਇੱਕ ਦੀ ਆਪਾਂ ਕੱਖਾਂ ਵਾਲੀ ਦਵਾਈ ਨਹੀਂ ਪਾਈ, ਓਨੇ ਕੀ ਕੱਖ ਹੋਏ ਨੇ ਜਿੰਨੇ ਕੁ ਦਵਾਈ ਪਾਈ ਤੋਂ ਹੁੰਦੇ ਨੇ, ਓਨੇ ਕੀ ਬਸ ਉਹ ਕੱਢਤੇ ਹੈ ਨਹੀਂ, ਕੱਖਾਂ ਦੇ ਨਾਲ ਤਾਂ ਕੁਦੀਆਂ ਨਹੀਂ।
ਅੱਛਾ, ਕੱਖ ਵੀ ਉਹਨੇ ਕੀ ਹੋਏ ਨੇ ਦੁਬਾਰਾ।
ਆ ਸੱਬੀ ਜੀਰੀ ਦਾ ਉੱਤੇ ਖੜਾ, ਦੇਖੋ ਬੂਟੀ ਜੀ ਵਿੱਚ ਅੱਗੇ ਵੀ ਉਹ ਮਾੜੀ ਮੋਟੀ ਹੁੰਦੀ ਐ, ਐਕਟੀ ਵੀ ਹੈਗੀ ਦੱਗੀਆਂ 'ਚ, ਉਹ ਹੁਣ ਦੇ ਦਿਆਂਗੇ ਗੇੜਾ ਫੇਰ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਜਾਮਣ ਬੂਟੀ ਜੀ ਉਹ ਹੋ ਜਾਂਦੀ ਆ ਮਾੜੀ ਮੋਟੀ, ਉਹ ਦਵਾਈ ਪਾਈ ਤੋਂ ਵੀ ਹੁੰਦੀ ਆ।
ਅੱਛਾ, ਜਿਹੜੀਆਂ ਚੀਜ਼ਾਂ ਪਾ ਦਵਾਈ ਪਾਈ ਤੋਂ ਵੀ ਹੁੰਦੀਆਂ, ਇਹਦਾ ਮਤਲਬ ਵੀ ਜਿਹੜੀ ਧਰਤੀ ਆ ਆਪਣੀ, ਉਹ ਚੀਜ਼ਾਂ ਨੂੰ ਤਾਂ ਉਹਨੇ ਪੈਦਾ ਕਰਨਾ ਹੀ ਕਰਨਾ।
ਹਾਂ ਉਹ
ਜਿਵੇਂ ਦਵਾਈ ਜਿਹੜੇ ਪਾਉਂਦੇ ਨੇ ਉਹਨਾਂ ਲਈ ਵੀ।
ਹੂੰ ਜਿੱਥੇ ਪਾਣੀ ਵਾਫਰ ਰਹਿੰਦਾ ਖੈਰ ਉੱਥੇ ਤਾਂ ਹਰ ਇੱਕ ਬੰਦੇ ਨੂੰ ਟਰਾਈ ਕਰਕੇ ਦੇਖਣੀ ਚਾਹੀਦੀ ਹੈ।
ਠੀਕ ਹੈ,
ਜਿਹਦੇ ਪਾਣੀ ਉੱਤੋਂ ਦੀ ਇੱਕ ਮਹੀਨਾ ਪਾਣੀ ਖੜ ਜੇ ਤਕਰੀਬਨ ਫਰਕ ਰਹਿੰਦਾ ਬਹੁਤ ਜ਼ਿਆਦਾ।
ਠੀਕ ਹੈ। ਫਿਰ ਰੇ
ਤੇ ਹਾਂ ਹੁਣ ਆਪਣੇ ਮਨ ਉਹੀ ਦੱਗੀਆਂ ਆਈਆਂ ਚ ਆ, ਇੱਥੇ ਤਾਂ ਹੈ ਨਹੀਂ ਕੁਝ ਵੀ ਨਾਲ, ਉੱਥੇ ਇੱਕ ਦੱਗੀ ਆ ਟਾਮੀ ਟਾਮੀ ਜੀ, ਇਹ ਅੱਗੇ ਵੀ ਹੁੰਦੀ ਆ ਮਿਰਚ ਬੂਟੀ, ਇੱਕ ਸਾਲ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਜੇ ਇੱਕ ਦੀ ਆਪਾਂ ਮੰਨ ਯੂਰੀਆ ਤਾਂ ਦਿਖਾਏ ਨਹੀਂ, ਹੁਣ ਸਾਲ ਵਾਂਗੂ ਹੋ ਜੂਗੇ
ਸੋ ਦੋਸਤੋ, ਯੂਰੀਆ ਕਹਿੰਦੇ ਜਮਾ ਵੀ ਨਹੀਂ ਪਾਇਆ, ਐਕਚੁਅਲੀ ਕਹਿੰਦੇ ਰੇਹ ਵੀ ਨਹੀਂ ਸਪਰੇ, ਉਹ ਸੌਰੀ ਸਪਰੇ ਵੀ ਨਹੀਂ ਕਰੀ ਕੋਈ।
ਨਾ ਡੀਏਪੀ ਨਾ ਕੋਈ ਐਕਟੀ ਤੇ ਆਪਾਂ ਉਹੀ ਸਪਰੇਅ ਦੂਜੀ ਕਰਦੇ ਆ ਬਾਇਓ ਆਰਕ ਖਾਦ ਵਾਲਿਆਂ ਦੀ।
ਠੀਕ ਹੈ, ਜਿਹੜੀ ਆਪਣੀ ਜਿਹੜੀ ਕੁਦਰਤੀ ਜਿਹਨੂੰ ਆਪਾਂ ਸਪਰੇਅ ਕਹਿੰਦੇ ਨੇ, ਜਿਹੜੀ ਆਪਣੇ ਸਰੀਰ ਨੂੰ ਨੁਕਸਾਨ ਨਹੀਂ।
ਤੇ ਆਹ ਕੁਦਰਤੀ, ਹਾਂ ਹਾਂ ਉਹਦੀਆਂ ਵੀ ਜ਼ਿਆਦਾ ਨਹੀਂ ਕਰਦੇ ਕੋਈ, ਉਹਦੀਆਂ ਵੀ ਤਕਰੀਬਨ ਤਿੰਨ ਕੁ ਸਪਰੇਹਾਂ ਕਰਾਂਗੇ ਸਾਰੇ ਸੀਜ਼ਨ।
ਠੀਕ ਹੈ। ਅੱਛਾ, ਜਿਹੜੀ ਆਪਾਂ ਮੱਕੀ ਬੀਜੀ ਸੀ ਦੋਸਤੋ, ਪਹਿਲਾਂ ਵੀਡੀਓ ਪਾਈ ਹੋਈ ਆਪਣੇ ਚੈਨਲ ਤੇ, ਇਹਨਾਂ ਨੇ ਮੱਕੀ ਬੀਜੀ ਸੀ ਬਿਨਾਂ ਰੇਹ ਸਪਰੇਅ ਤੋਂ, ਤੇ ਉਹਦਾ ਝਾੜ ਕਿਵੇਂ ਰਿਹਾ ਜੀ?
ਉਹਦਾ ਝਾੜ ਹਜੇ ਤਾਂ ਮਨ ਗਿੱਲੀ ਆ, ਉਹ ਕੱਢ ਕੇ ਸਿੱਟੀ ਪਈ ਆ, ਤਕਰੀਬਨ ਤਿੰਨ ਕੁ ਕੁਇੰਟਲ ਤੱਕ ਰਹੂ ਅੱਗੇ ਦਾ।
ਉਹ ਕਿੰਨਾ ਰਹਿੰਦਾ ਆਮ ਜਿਹੜੇ ਆਮ ਰੇਹਾਂ ਸਪਰੇਆਂ ਵਾਲੀ ਦਾ?
ਆਮ ਤਾਂ ਪੰਜ ਸਾਢੇ ਪੰਜ ਤੱਕ ਵੀ ਚਲੇ ਜਾਂਦਾ, ਤਿੰਨ ਕੁਇੰਟਲ ਝਾੜ।
ਠੀਕ ਹੈ, ਤਿੰਨ ਕੁਆਂਟਲ ਝਾੜ ਰਹੂ। ਆਪਾਂ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ ਪਾਇਆ।
ਹਾਂ
ਜਿਹੜੀ ਆਹ ਮੱਕੀ ਆ ਇਹਦੀ ਉਹ ਵਿੱਚ ਕਿੰਨੇ?
ਇਹ ਇਹ ਉਹਦੇ ਨਾਲ ਦੀ ਇਹ ਬਸੇਤੀ ਲਾਈ ਦੀ ਆਪਾਂ, ਥੋੜਾ ਥਾਂ ਤੇ ਜ਼ਿਆਦਾ ਬਸੇਤਾ ਲਾਤਾ ਸੀ ਨਾ, ਇਹਦੇ ਵੀ ਕੁਛ ਨਹੀਂ,
ਠੀਕ ਹੈ, ਇਹ ਇਹਦੇ ਤੇ ਕੋਈ ਰੇਹ ਸਪਰੇਅ? ਲਗਭਗ ਹਰੇਕ ਟਾਂਡੇ ਤੇ ਦੋਸਤੋ, ਇਹਦੇ ਵੀ ਹਰੇਕ ਟਾਂਡੇ ਤੇ ਜਿਹੜੀ ਹੈਗੀ ਛੱਲੀ ਹੈਗੀ, ਪੂਰੀ ਵਧੀਆ ਹੈਗੀ।
ਵਧੀਆ ਛੱਲੀ ਆ।
ਇਹ ਐ ਨਹੀਂ ਹੈਗਾ ਵੀ ਹਾਂ ਕੋਈ ਮਾੜੀ ਆ, ਵਿੱਚ ਵਿੱਚ ਟਾਂਡੇ ਦੇ ਦੋ ਦੋ ਛੱਲੀਆਂ ਵੀ ਨੇ।
ਸੋ ਚਾਚਾ ਜੀ, ਜਿਹੜੀਆਂ ਇਹ ਚੀਜ਼ਾਂ ਨੇ, ਜਿਵੇਂ ਆਪਾਂ ਲੋਕਾਂ ਨੂੰ ਕਹਿੰਦੇ ਆਂਗੇ ਹਨਾ, ਲੋਕ ਵੀ ਜ਼ਿਆਦਾ ਰੇਹ ਸਪਰੇਅ ਦੇ ਪਿੱਛੇ ਪਏ ਹੋਏ ਨੇ। ਹੁਣ ਮੇਰਾ ਦੋਸਤ ਆ, ਕੱਲ ਮੇਰੀ ਗੱਲ ਹੋਈ ਸੀ ਉਹਦੇ ਨਾਲ, ਉਹ ਕਹਿੰਦਾ ਯਾਰ ਮੇਰੇ ਐਤਕੀ ਗਰਮੀ ਕਰਕੇ ਕਹਿੰਦਾ ਫਸਲ ਚੱਲ ਨਹੀਂ ਰਹੀ, ਕਹਿੰਦਾ ਮੈਂ ਚੌਥਾ ਰੇਹ ਲਾਤਾ ਇਹਨੂੰ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਸਾਡੇ ਮਿੱਤਰ ਆ, ਮੇਰਾ ਚਾਚਾ ਗਾ ਪਿੰਡ, ਮੈਂ ਕਿਹਾ ਉਹਨੇ ਰੇਹ ਪਾਏ ਨਹੀਂ, ਉਹਦੇ ਵਾਲੇ ਕਿਵੇਂ ਚੱਲਦਾ? ਤਾਂਹੀਓ ਮੈਂ ਅੱਜ ਆਇਆ ਤੁਹਾਡੇ ਕੋਲ, ਮੈਂ ਕਿਹਾ ਚੱਲ ਦੇਖੀਏ ਤਾਂ ਸਹੀ।
ਇਹ ਆਪਣੇ ਨਾਲ ਵਾਹਣ ਵੀ ਉੱਚਾ, ਇਹ ਪੂਸਾ ਖੜੀ ਆ।
ਉਧਰ ਦਿਖਾ ਦਿਓ ਜੀ।
ਹਾਂ, ਪੂਸਾ ਆਪਾਂ ਊਸਾ ਵੀ ਕਹਿ ਦਿੰਦੇ ਆ, ਪੂਸਾ ਚੁਤਾਲੀ।
ਆਹ ਉੱਪਰਲੇ ਪਾਸੇ ਆ ਇਹ ਪੂਸਾ ਚੁਤਾਲੀ, ਇਹਦਾ ਵਾਹਣ ਉੱਚਾ ਗਾ, ਇਹ ਚਾਚੇ ਵਾਲਾ ਵਾਹਣ ਨੀਵਾਂ।
ਹਾਂ, ਇਹ ਵਾਹਣ ਵੀ ਉੱਚਾ ਗਾ। ਇਹਦੇ ਨਾਲ ਘੱਟੋ ਘੱਟ ਮਹੀਨੇ ਤੋਂ ਬਾਅਦ ਲੱਗੀ ਇਹ, ਮੈਨੂੰ ਤਾਂ ਹਾਂ ਵੀਹ ਬਾਈ ਦਿਨ ਦਾ ਇਹਦਾ ਫਰਕ ਹੋਊ ਘੱਟੋ ਘੱਟ
ਸਾਈਜ਼ ਦਾ ਤਾਂ ਫਿਰ ਕੋਈ ਬੜਾ ਫਰਕ ਹੈ ਨਹੀਂ। ਹਾਂ
ਨਾ। ਥੋੜੀ ਜਿਹੀ ਲੱਗਣ ਚ ਜੀਰੀ ਹੈ, ਸਵੇਰਲੀ ਲੱਗੀ ਵੀ ਆ ਆਪਣੇ ਵਾਲੀ, ਥੋੜੀ ਜਿਹੀ ਵਿੱਚ ਵਿੱਚ ਸਵੇਰਲੀ।
ਠੀਕ ਹੈ।
ਬੂਝੇ ਦੀ ਕੋਈ ਉਹ ਨਹੀਂ ਆ, ਦੇਖ ਲਓ, ਆਹ ਦੇਖੋ ਬੂਝਾ ਵੀ ਲੈ
ਲੈ ਦੇਖੋ ਵੀਰੇ, ਬੂਝਾ ਵੀ ਪੂਰਾ ਵਧੀਆ ਐ, ਨਹੀਂ ਹੈਗਾ ਵੀ ਕਿਸੇ ਪਾਸੋਂ ਕੋਈ ਆਪਾਂ ਬਸ।
ਕੋਈ ਇਹਨੂੰ ਇਹਦੇ ਚ ਕੋਈ ਸਾਫੀ ਲਹਿਰ ਕੋਈ ਚੀਜ਼ ਨਹੀਂ ਕੁਛ ਵੀ ਪਾਈ ਵੀ ਇਹਦੇ ਚ ਕੁਛ ਵੀ।
ਠੀਕ ਹੈ,
ਇਹਦੀ ਜੇ ਤੁਸੀਂ ਜੜ ਪੱਟ ਕੇ ਦੇਖੋ, ਜੜ ਐਨ ਸਫੈਦ ਪਈ ਹੈ ਚਿੱਟੀ ਵਿੱਚੋਂ।
ਠੀਕ ਹੈ,
ਲੈ ਆਹ ਤਣੇ ਨੇ
ਚਿੱਟੇ ਨੇ ਜਮਾ।
ਜਮਾ ਸਾਫ ਚਿੱਟੇ। ਜਿਹੜਾ ਕਹਿੰਦਾ ਸੀ ਆਹ ਉੱਲੀ ਰੋਗ ਤੋਂ ਆਹ ਪਤਾ ਉਹ ਪਤਾ, ਇਹਦੇ ਚ ਇੱਕ ਚੀਜ਼ ਵੀ ਭੋਰਾ ਪਾਈ ਨਹੀਂ।
ਸੋ ਦੋਸਤੋ ਦੇਖੋ ਹਨਾ, ਕੁਦਰਤ ਤੁਹਾਡਾ ਸਾਥ ਤਾਂ ਦਿੰਦੀ ਹੈ ਜੇ ਤੁਸੀਂ ਕੁਦਰਤ ਦਾ ਸਾਥ ਦੇਣ ਵਾਲੇ ਬਣਦੇ ਹੋ। ਹੁਣ ਪਿੱਛੇ ਵੀ ਚਾਚੇ ਨੇ ਜੀਰੀ ਲਾਈ ਆ, ਜਿਹੜੀ ਮੱਕੀ ਵਾਲੇ ਥਾਂ ਤੇ ਲਾਈ ਆ, ਉਹ ਤੇ ਚਾਚਾ ਠੀਕ ਹੈ,
ਉਹ ਹਾਂ, ਉਹ ਚ ਵੀ ਉਹ ਚ ਵੀ ਆਪਾਂ ਯਾਰ ਇੱਕ ਚੀਜ਼ ਮੰਨ ਕੇ ਚੱਲਦੇ ਵੀ ਜੇ ਕਿਤੇ ਜ਼ਿਆਦਾ ਕੋਈ ਉਹ ਆਉਂਦੀ ਆਪਾਂ ਨੂੰ ਦਿੱਕਤ, ਕੋਈ ਜ਼ਿਆਦਾ ਦਿੱਕਤ ਆਉਂਦੀ ਹੈ ਤਾਂ ਇੱਕ ਅੱਧੀ ਨਾਰਮਲ ਕੋਈ ਸਪਰੇਅ ਜੀ ਮਾਰਦਾ ਆਪਾਂ ਚੱਲਦੇ, ਉਹ ਦਿਖਾਉਣੇ ਚੀਜ਼।
ਨੇੜੇ ਆ ਜਾ ਰਾਂਝ। ਠੀਕ ਹੈ, ਆ ਜਾਓ, ਦਿਖਾਉਂਦੇ ਆ ਤੁਹਾਨੂੰ ਜਿਹੜੀ ਬਾਅਦ ਚ ਲਾਈ ਆ।
ਜਾਂ ਜਿਵੇਂ ਆਪਾਂ ਹੁਣ ਮੱਕੀ ਵਾਲਾ ਵੱਢ, ਉਹ ਤਾਂ ਮੇਰੇ ਹਿਸਾਬ 'ਚ ਆਪਾਂ ਨੂੰ ਜ਼ਰੂਰਤ ਪੈਂਦੀ ਨਹੀਂ।
ਠੀਕ ਹੈ, ਮੂਹਰੇ ਆ ਜਾ ਰਾਂਝ। ਠੀਕ ਹੈ,
ਮੱਕੀ ਵਾਲੇ ਵੱਢ ਦੇ ਵਿੱਚ ਆਪਾਂ ਨੂੰ ਨੜਿਨਵੇਂ ਪਰਸੈਂਟ ਜ਼ਰੂਰਤ ਨਹੀਂ ਪੈਂਦੀ ਯੂਰੀਆ ਪਾਉਣ ਦੀ। ਇਹ ਥੋੜੀ ਜਿਹੀ ਪੌਦ ਤੇ ਆਪਾਂ ਪੰਦਰਾਂ ਸੌ ਨੌ ਲਾਈ ਆ ਪਹਿਲੀ ਵਾਰ, ਅੱਗੇ ਕਿਤੇ ਲਾਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ,
ਪੌਦ ਦੇ ਵਿੱਚ ਕਹੀ ਗਏ ਵੀ ਜੇ ਜ਼ਿਆਦਾ ਮਿਹਨਤ ਕਰਦੀ ਬਹੁਤ ਬਾਹਲੀ ਵਸ ਜਾਂਦੀ ਆ ਪੌਦ ਤੇ ਮਿਹਨਤ ਥੋੜੀ ਜਿਹੀ ਘੱਟ ਕਰੀ ਸੀ, ਪੀਲ ਗਾ ਦਿਖਾਉਂਦੀ ਬਹੁਤ ਜ਼ਿਆਦਾ। ਅੱਜ ਇਹਨੂੰ ਪੰਜ ਛੇ ਦਿਨ ਹੋ ਗਏ ਜੀਰੀ ਨੂੰ ਲੱਗੀ ਨੂੰ, ਵਧੀਆ ਤੁਰੀ ਵੀ ਆ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਚਾਚੇ ਦਾ ਖੇਤ ਹੈ ਸਾਰੇ ਦਾ ਸਾਰਾ, ਉਹ ਉੱਪਰ ਵੱਡਾ ਰੋਡ ਜਾਂਦਾ, ਰੋਡ ਦੇ ਨਾਲ ਲੱਗ ਜਾਂਦਾ।
ਆਹ ਚਰੀ ਵੀ ਬੀਜੀ ਵੀ ਆ, ਇਹਦੇ 'ਚ ਵੀ ਕੁਛ ਨਹੀਂ ਪਾਉਣਾ,
ਸੋ ਆ ਚਰੀ ਹੈ, ਇਹ ਵੀ ਬਿਨਾਂ ਰੇਹ ਸਪਰੇਅ ਤੋਂ ਬੀਜੀ ਆ,
ਪਰ ਇਹ ਆਪਦੇ ਖਾਣ ਜੋਗੀ ਦੇਸੀ ਮੂੰਗੀ ਲਾਈ ਵੀ ਹੈ। ਹੁਣ ਤੈਨੂੰ ਮੂੰਗੀ ਦੀ ਗੱਲ ਸੁਣਾਉਣਾ ਤੁਹਾਨੂੰ ਮੈਂ, ਆਪਾਂ ਆਪ ਜ਼ਿਮੀਂਦਾਰ ਆ, ਖੈਰ ਹੁਣ ਕੁਛ ਬੰਦੇ ਵਿਰੋਧ ਵੀ ਕਰਨਗੇ, ਹੋ ਸਕਦਾ ਜ਼ਿਮੀਂਦਾਰੀ ਕਰਨ।
ਦੇਸੀ ਮੂੰਗੀ ਵੀ ਹੈ। ਠੀਕ ਹੈ,
ਦੋ ਦਿਨ ਪਹਿਲਾਂ ਸਪਰੇਅ ਕਰਕੇ ਮੂੰਗੀ ਵੱਢਦੇ ਆਪਾਂ ਜਿਹੜੀ ਇਹ ਸੱਚੀ ਹੈ।
ਹਾਂ ਵੜਦੇ ਨੇ, ਬਿਲਕੁਲ ਵੜਦੇ ਨੇ।
ਇਹ ਮਨ ਇੱਕ ਵੀਡੀਓ ਪਾਈ ਕੇ ਡਾਕਟਰ ਦੀ, ਉਹਨੇ ਵੀ ਕਿਹਾ ਵੀ ਇਹ ਦਵਾਈ ਬੈਨ ਹੋਣੀ ਚਾਹੀਦੀ ਹੈ।
ਠੀਕ ਹੈ,
ਉਹ ਯਾਰ ਨਿਰਾ ਬਿਮਾਰੀਆਂ ਦਾ ਸੱਦਾ।
ਠੀਕ ਹੈ,
ਆਪਾਂ ਇਸੇ ਕਰਕੇ ਉਹ ਆਪਦੇ ਜੋਗੀ ਦੇਸੀ ਮੂੰਗੀ ਲਾਤੀ ਹੈ
ਠੀਕ ਹੈ, ਜਿਹੜੀ ਘਰੇ ਵਰਤਣੀ ਆਪਾਂ।
ਜਿਹੜੀ ਘਰੇ ਵਰ ਕੋਈ ਗੱਲ ਨਹੀਂ, ਹੱਸਦੇ ਰਹੇ ਜੋਗੀ ਹੋ ਜੂ ਲੈ ਜੀ।
ਚੱਲ ਮੈਨੂੰ ਵੀ ਦੇ ਦੀ ਪੰਜ ਚਾਰ ਕਿਲੋ ਵਿੱਚੋਂ।
ਆਹ ਹੁਣ ਲਾਈ ਵੀ ਆਪਾਂ ਨੇ,
ਤੇ ਦੋਸਤੋ ਆਹ ਹੁਣ ਲਾਈ ਆ ਇਹਨਾਂ ਨੇ,
ਇਹ ਬਾਸਪਤੀ ਆ,
ਇਹ ਬਾਸਮਤੀ ਆ ਜਿਹੜੀ ਪੰਜ ਛੇ ਦਿਨ ਪਹਿਲਾਂ ਇਹ ਹੁਣ ਲਾਈ ਆ। ਇਹ ਉੱਥੇ ਲਾਈ ਆ ਜਿੱਥੇ ਇਹਨਾਂ ਨੇ ਮੱਕੀ ਬੀਜੀ ਤੀ, ਤੇ ਮੱਕੀ ਦੇ ਵਿੱਚ ਵੀ ਇਹਨਾਂ ਨੇ ਕੋਈ ਰੇਹ ਸਪਰੇਅ ਕੁਛ ਨਹੀਂ ਪਾਇਆ ਤੇ ਮੱਕੀ ਪਾਲੀ ਵੀ ਆ।
ਇਹ ਮੱਕੀ ਵੱਢੀ ਸੀ ਜਿਹੜੀ।
ਸਾਨੂੰ ਕਮੈਂਟ ਵੀ ਆਏ ਸੀ ਵੀਡੀਓ ਦੇ ਉੱਤੇ ਕਿ ਯਾਰ ਮੱਕੀ ਤਾਂ ਬਿਨਾਂ ਰੇਹ ਸਪਰੇਅ ਤੋਂ ਕੋਈ ਬੰਦਾ ਬੀਜ ਕੇ ਪੈਦਾ ਹੀ ਨਹੀਂ ਕਰ ਸਕਦਾ, ਪਰ ਇਹ ਸਾਬਤੀ ਸਾਡੇ ਸਾਬਤ ਸੂਰਤ ਖੜੇ ਨੇ ਜਿਨ੍ਹਾਂ ਨੇ ਮੱਕੀ ਦੇ ਵਿੱਚ ਕੋਈ ਰੇਹ ਨਹੀਂ ਪਾਈ। ਇੱਕ ਸਪਰੇਅ ਇਹਨਾਂ ਨੇ ਪਹਿਲੀ ਥੋੜੀ ਜਿਹੀ ਹਲਕੀ ਜਿਹੀ ਕਹਿੰਦੇ ਸੀ ਸਾਨੂੰ ਸਪਰੇਅ ਕਰਨੀ ਪੈ ਗਈ, ਗਰਮੀ ਕਰਕੇ ਸੁੰਡੀ ਬਾਹਲੀ ਹੋ ਗਈ ਸੀ, ਇੱਕੋ ਹੀ ਸਪਰੇਅ ਕਰੀ ਸੀ, ਮੁੜ ਕੇ ਕਰੀ ਨਹੀਂ, ਤੇ ਪਿੱਛੇ ਵੀ ਮੱਕੀ ਖੜੀ ਆ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ। ਸੋ ਦੋਸਤੋ ਲੋੜ ਹੈ, ਆਪਾਂ ਲੱਗੇ ਹੋਏ ਆ ਦੁਕਾਨਦਾਰਾਂ ਦੇ ਪਿੱਛੇ ਹਨਾ ਜੀ, ਜਿਹੜੇ ਰੇਹ ਸਪਰੇਅ ਬਣਾਉਂਦੇ।
ਇਹ ਵਾਹਣ ਦਾ ਆਪਣਾ ਸਾਰਿਆਂ ਨਾਲੋਂ ਮਾੜਾ ਵਾਹਣ ਆ ਉਹ।
ਠੀਕ ਆ,
ਇਹ ਅਸਲ 'ਚ ਕੀ ਤੇ ਮਿੱਟੀ ਪਾਈ ਦੀ ਵਾਹਣ ਤੇ, ਉਦੋਂ ਵੀ ਉਹ ਇਕੱਲਾ ਹੀ ਸੀ।
ਜਦੋਂ ਇਹ ਟੋਆ ਪੱਟਿਆ ਸੀ ਇਹਦੇ ਚ।
ਹਾਂ, ਇਹ ਮੁੜ ਕੇ ਖਾਲ ਚਾ ਕੇ ਖਾਲ ਪਰੇ ਕਰਤਾ ਸੀ, ਜਦੋਂ ਕੰਪਿਊਟਰ ਕਰਾ ਲਾਇਆ ਉਦੋਂ ਮਿੱਟੀ ਲੈ ਗਈ ਉੱਪਰੋਂ, ਉਹ ਥੱਲੇ ਭੱਸੀ ਨਿਕਲੀ ਵੀ, ਪੂਰਾ ਮਾੜਾ ਵਾਹਣ ਹੀ ਆ ਉਹ।
ਠੀਕ ਆ, ਵਾਹ, ਥੱਲੇ ਫੇਰ ਦੁਬਾਰੇ ਉਹ ਨਿਕਲ। ਠੀਕ ਆ ਚਾਚਾ, ਉਹ ਆਪਾਂ ਕਹਿੰਦੇ ਆ ਹਨਾ ਵੀ ਰੇਹ ਸਪਰੇਅ, ਉਹ ਆਪਾਂ ਇੱਕ ਅਲੱਗ ਵੀਡੀਓ ਵੀ ਬਣਾਵਾਂਗੇ ਬੈਠ ਕੇ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਜਾਣਕਾਰੀ ਆ। ਮੈਨੂੰ ਲੱਗਦਾ ਆਪਾਂ ਇੱਕ ਦੂਜੇ ਦੇ ਪਿੱਛੇ ਲੱਗ ਕੇ ਕਮਲਿਆਂ ਵਾਂਗੂ ਪਾਈ ਜਾਂਦੇ ਆ ਮੇਰੇ ਹਿਸਾਬ ਨਾਲ।
ਹਾਂ, ਚੰਗੇ ਕੰਮ ਦੇ ਮਗਰ ਘੱਟ ਬੰਦੇ ਲੱਗਦੇ ਹੁੰਦੇ ਨੇ।
ਠੀਕ ਹੈ,
ਹੁਣ ਮੈਨੂੰ ਇੱਕ ਦੀ ਚੱਲ ਇੱਕ ਦੀ ਘਰੇ ਵੀ ਕਹਿੰਦੇ ਸੀ ਇਹਦੇ 'ਚ ਕੀ ਆ, ਕਣਕ ਚੋਂ ਆਪਾਂ ਖਾਸਾ ਘਾਟਾ ਖਾਧਾ ਸੀ। ਇੱਕ ਦੀ ਮੈਂ ਮੰਨ ਕੇ ਚੱਲਦਾ ਵੀ ਮੈਨੂੰ ਹੋ ਸਕਦਾ ਵਿੱਘੇ ਮਗਰ ਪੰਜਾਹ ਕਿੱਲੋ ਦਾ ਕੁਆਂਟਲ ਟਿੱਕ ਦਾ ਇੱਕ ਦੀ ਵੀ ਘਾਟਾ ਜੀਰੀ ਚੋਂ ਪੈ ਸਕਦਾ, ਕੋਈ ਜੀਰੀ ਸਵੇਰਲੀ ਲੱਗੀ ਵੀ ਆ, ਹੋਰ ਕੁਛ ਨਹੀਂ।
ਠੀਕ ਹੈ, ਠੀਕ ਹੈ,
ਇਹ ਨਹੀਂ ਪਤਾ ਕੁਦਰਤੀ ਮਾਲਕ ਨਾਲ ਇੰਨੀ ਕੁ ਸਵੇਰਲੀ ਕਈ ਵਾਰ ਵੱਧ ਵੀ ਨਿਕਲ ਆਉਂਦੀ ਹੈ, ਕਿਉਂ ਉਦੋਂ ਨਿਸਾਰੇ ਵੇਲੇ ਬਾਰਿਸ਼ ਬੂਰਸ਼ ਨਾ ਹੋਈ, ਮੌਸਮ ਵਧੀਆ ਲੱਗ ਗਿਆ ਤੇ ਦਾਣਾ ਵਧੀਆ ਨਿਕਲਿਆ, ਇਹ ਬੱਲੀ ਵੀ ਵਧੀਆ ਕੱਢ ਜਾਂਦੀ ਹੈ।
ਵੱਧ ਵੀ ਨਿਕਲ ਸਕਦੀ ਹੈ। ਹਾਂ ਠੀਕ ਆ, ਹਾਂ
ਫਿਰ ਇਹ ਬੀ ਆਪਾਂ ਪਹਿਲੀ ਵਾਰ ਲਾਇਆ ਅਸਲ 'ਚ ਇਕੱਤੀ ਹੈ ਹਾਂ, ਇਹ ਥੋੜੀ ਜਿਹੀ ਸੰਘਣੀ ਲੱਗਦੀ ਹੈ, ਇਕੱਤੀ ਹੋ ਗਈ।
ਠੀਕ ਹੈ ਜੀ। ਕੱਤੀ ਹੈ,
ਜਿਹੜਾ ਬੀ ਆਪਣੇ ਟਾਈਮ ਘੱਟ ਲੈਂਦਾ ਵੀ ਕੋਈ ਵੀ ਆ ਉਹ, ਹਾਂ ਥੋੜਾ ਸੰਘਣਾ ਬਣਾਉਂਦੀ।
ਠੀਕ ਹੈ, ਉਹ ਸੰਘਣਾ ਲੱਗੂ। ਠੀਕ ਹੈ। ਚਲੋ ਦੋਸਤੋ, ਇੱਕ ਵਧੀਆ ਸੁਨੇਹਾ ਦੇ ਰਿਹਾ ਸਾਡਾ ਚਾਚਾ। ਸੋ ਕੋਸ਼ਿਸ਼ ਕਰੋ ਯਾਰ ਹੋਰ ਵੀ ਕਿਸਾਨ ਵੀਰ ਹਨਾ, ਜ਼ਿਆਦਾ ਰੇਹ ਸਪਰੇਅ ਨਾ ਪਾਓ, ਕੋਸ਼ਿਸ਼ ਕਰੋ ਵੀ ਘੱਟ ਪਾਓ। ਠੀਕ ਆ, ਜਿਵੇਂ ਇਹਨਾਂ ਨੇ ਤਾਂ ਜਮੇ ਹੀ ਨਹੀਂ ਪਾਇਆ, ਤਾਂ ਚੱਲ ਹੀ ਪਏ ਵੀ ਅਸੀਂ ਤਾਂ ਜਿਹੜੀ ਖੇਤੀ ਕਰਨੀ ਆ ਕੁਦਰਤੀ ਕਰਨੀ ਆ, ਰੇਹ ਸਪਰੇਅ ਅਸੀਂ ਤਾਂ ਪਾਉਣਾ ਹੀ ਨਹੀਂ। ਪਰ ਵੀਰਾਂ ਨੂੰ ਬੇਨਤੀ ਕਰਦਾ ਹੋਰਾਂ ਨੂੰ ਵੀ ਯਾਰ ਵੀ ਜਿੰਨਾ ਕੁ ਹੋ ਸਕਦਾ ਬਚਾਅ ਕਰ ਲਈਏ ਆਪਾਂ, ਜਿੰਨਾ ਕੁ ਤੁਹਾਨੂੰ ਲੱਗਦਾ ਹੈ, ਕਿਉਂਕਿ ਮੈਨੂੰ ਤਾਂ ਖੇਤੀ ਬਾਰੇ ਇੰਨੀ ਜਾਣਕਾਰੀ ਨਹੀਂ, ਚਾਚੇ ਨੂੰ ਹੈਗੀ ਆ, ਤਾਂਹੀਓ ਆਪਾਂ ਇਹਦੇ ਕੋਲੇ ਆਉਣੇ ਹੁੰਦੇ ਆ। ਜਿੰਨਾ ਵੀ ਹੋ ਸਕਦਾ ਘੱਟ ਰੇਹ ਤੇ ਸਪਰੇਅ ਕਰੀਏ, ਤਾਂ ਜੋ ਆਪਾਂ ਜਿਹੜਾ ਆਪਣਾ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਬਚਾ ਸਕੀਏ ਤੇ ਆਪਣੇ ਪੰਜਾਬ ਨੂੰ ਬਚਾ ਸਕੀਏ ਤੇ ਪੰਜਾਬ ਨੂੰ ਦੁਬਾਰੇ ਹਰਿਆ ਭਰਿਆ ਕਰ ਸਕੀਏ। ਅਗਲੀ ਵੀਡੀਓ ਜਿਹੜੀ ਆਪਾਂ ਪਾਵਾਂਗੇ ਉਹ ਪਾਵਾਂਗੇ ਚਾਚਾ ਜੀ ਦਵਾਈਆਂ ਤੇ, ਜਿਹੜੀਆਂ ਸਪਰੇਹਾਂ ਆਪਾਂ ਕਰਦੇ ਹਾਂ ਨਾ, ਉਹ ਵੀਡੀਓ ਜਲਦੀ ਚਾਚਾ ਜੀ ਦੇ ਨਾਲ ਬੈਠ ਕੇ ਤਿਆਰ ਕਰਕੇ ਤੁਹਾਨੂੰ ਪਾਵਾਂਗੇ। ਜਿਹੜੀਆਂ ਦਵਾਈਆਂ ਨੇ ਇਹਨਾਂ ਦਾ ਆਪਣੇ ਸਰੀਰ ਤੇ ਆਪਣੀ ਧਰਤੀ ਤੇ ਕੀ ਅਸਰ ਪੈਂਦਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਉਦੋਂ ਲਈ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਚਾਚਾ ਜੀ।